ਜੇਕਰ ਤੁਸੀਂ ਆਪਣੀ ਕੋਈ ਵੀ ਗੱਡੀ ਜਾਂ ਕਾਰ ਵੇਚਣਾ ਚਾਹੁੰਦੇ ਹੋ ਤਾਂ ਜੇਕਰ ਐਡ ਲਵਾਉਣ ਦੇ ਚਾਹਵਾਨ ਹੋ ਤਾਂ ਸਾਡੇ ਦਿੱਤੇ ਗਏ ਨੰਬਰ 'ਤੇ 8 ਤੋਂ 10 ਫੋਟੋਆਂ ਟੇਢੇ ਮੋਬਾਈਲ ਨਾਲ ਖਿੱਚ ਕੇ ਸਾਡੇ ਨੰਬਰ 'ਤੇ ਭੇਜੋ ਅਤੇ ਸਾਡੇ ਚੈਨਲ 'ਤੇ ਤੁਸੀਂ ਐਡ ਲਗਵਾ ਸਕਦੇ ਹੋ, ਐਡ ਦੇ ਲਈ ਸੰਪਰਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ GORAYA CAR BAZAR ਦੇ ਵਿੱਚ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ swift VDI 2012 model, ਬਹੁਤ ਹੀ ਜ਼ਿਆਦਾ ਡਿਮਾਂਡਿੰਗ ਗੱਡੀ ਅਤੇ ਬਹੁਤ ਹੀ ਐਂਪ ਬੂਫਰ ਲਾਏ ਲੂਏ ਸਭ ਕੁਛ ਲੱਗਾ ਹੋਇਆ ਗੱਡੀ ਨੂੰ। ਪੂਰੀ ਜਾਣਕਾਰੀ ਦਿੱਤੀ ਜਾਊਗੀ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਅਤੇ ਕਿੱਦਾਂ ਤੁਸੀਂ ਸਿਰਫ 60-70 ਹਜ਼ਾਰ ਰੁਪਈਆ ਦੇ ਕੇ ਵੀ ਗੱਡੀ ਲਿਜਾ ਸਕਦੇ ਹੋ, ਵੀ ਪੂਰੀ ਜਾਣਕਾਰੀ ਦਿੱਤੀ ਜਾਊਗੀ ਅਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਜੀ ਐਂਡ ਤੱਕ। ਅਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜਦੋਂ ਵੀਡੀਓ ਵੇਖਦੇ ਨੇ, ਲਾਈਕ ਵਾਲਾ ਬਟਨ ਜ਼ਰੂਰ ਦਬਾਇਆ ਕਰੋ ਜੀ। ਆਓ ਜੀ ਗੱਲ ਕਰਦੇ ਹੁਣ ਆਪਾਂ ਗੱਡੀ ਬਾਰੇ। 2012 ਮਾਡਲ ਗੱਡੀ ਹੈ ਜੀ, swift VDI, Jalandhar ਦਾ ਨੰਬਰ ਹੈ ਜੀ, PB 08 Jalandhar number ਗੱਡੀ ਆ, ਨਵੀਂ ਸ਼ੇਪ ਦੇ ਵਿੱਚ। ਅਤੇ ਆਊਟਲੁੱਕ ਦੇਖੋ, ਸਟੈਂਡਿੰਗ ਗੱਡੀ ਦੀ ਬਹੁਤ ਹੀ ਟੌਪ ਦੀ, ਕਸਟਮਰ ਦੀ ਗੱਡੀ ਆ, ਸਿੱਧੀ ਕਸਟਮਰ ਦੇ ਘਰੇ ਖੜ੍ਹੀ ਆ, ਮਤਲਬ ਕਿਸੇ ਡੀਲਰ ਦੀ ਗੱਡੀ ਨਹੀਂ ਆ। ਅਤੇ ਹਲਕਾ ਜਿਹਾ ਸਕਰੈਚ ਇੱਕ ਬੰਪਰ ਅਤੇ ਬੋਨਟ 'ਤੇ ਹੈਗਾ ਵਾ, ਉਹ ਤੁਹਾਨੂੰ ਰੀਪੇਂਟ ਕਰਵਾਉਣਾ ਪਊਗਾ ਕਿਉਂਕਿ ਕਸਟਮਰ ਦੀ ਗੱਡੀ ਆ। ਬਾਕੀ ਅਲਾਈ ਵੀਲ ਵੇਖੋ ਕਿੱਡੇ ਸੋਹਣੇ ਲੱਗੇ ਆ, 16 ਇੰਚ ਦੇ ਅਲਾਈ ਵੀਲ ਟਾਇਰ ਲੱਗੇ ਹੋਏ ਆ ਗੱਡੀ ਨੂੰ, ਵੱਡੇ ਪਵਾਏ ਹੋਏ ਆ। ਅਤੇ ਜੇ ਗੱਲ ਕਰੀਏ ਇੰਜਨ ਗੇਅਰ ਦੀ, ਇੰਜਨ ਗੇਅਰ ਬਹੁਤ ਹੀ ਵਧੀਆ ਗੱਡੀ ਦਾ, ਪੂਰੀ ਪਿਕਅਪ ਜਿਹਨੂੰ ਕਹੀਏ swift ਦੀ ਜਿੱਦਾਂ ਪਿਕਅਪ ਹੁੰਦੀ, ਫੁੱਲ ਪਿਕਅਪ ਆ ਗੱਡੀ ਦੀ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਆਪਾਂ ਤਾਂ ਟਾਇਰਾਂ ਦੀ ਕੰਡੀਸ਼ਨ ਲਗਭਗ 80% ਦੇ ਕਰੀਬ ਟਾਇਰ ਹੈਗੇ ਆ, 75-80% ਟਾਇਰਾਂ ਦੀ ਕੰਡੀਸ਼ਨ ਪਈ ਹੋਈ ਹੈ ਜੀ ਸਾਰੀ। ਬਾਕੀ ਆਊਟਲੁੱਕ ਤੁਹਾਡੇ ਸਾਹਮਣੇ ਹੀ ਆ, ਫੋਟੋਆਂ ਤੁਸੀਂ ਦੇਖ ਰਹੇ ਆ ਵੀਡੀਓ ਦੇ ਵਿੱਚ। ਆਊਟਲੁੱਕ ਬਿਲਕੁਲ ਸਾਫ਼ ਸੁਥਰੀ ਗੱਡੀ ਦੀ ਪਈ ਹੋਈ ਆ। ਉਹ ਤੁਹਾਨੂੰ ਹੁਣ ਬੈਕ ਸਾਈਡ ਦੀਆਂ ਫੋਟੋਆਂ ਵੀ ਦਿਖਾ ਦਿੰਦੇ ਹਾਂ, ਦੇਖੋ ਜੀ। ਬਾਕੀ ਜੇ ਗੱਲ ਕਰੀਏ ਲੋਕੇਸ਼ਨ ਦੀ, ਲੋਕੇਸ਼ਨ ਗੱਡੀ ਦੀ ਹੈਗੀ ਆ ਜੀ ਕਰਤਾਰਪੁਰ। ਕਰਤਾਰਪੁਰ ਗੱਡੀ ਖੜ੍ਹੀ ਹੈ ਜੀ, ਜਲੰਧਰ ਦੇ ਲਾਗੇ ਕਰਤਾਰਪੁਰ ਜਿਹੜਾ। ਜੇ ਤੁਸੀਂ ਮਾਝੇ ਵੱਲੋਂ ਆਉਣਾ ਤਾਂ ਫਿਰ ਕਰਤਾਰਪੁਰ ਸੁਭਾਨਪੁਰ ਦੇ ਲਾਗੇ ਜਿਹੜਾ, ਉੱਥੇ ਗੱਡੀ ਖੜ੍ਹੀ ਹੋਈ ਆ। ਅਤੇ ਬਹੁਤ ਹੀ ਸਾਫ਼ ਸੁਥਰੀ ਗੱਡੀ ਆ, ਅੰਦਰ ਵੀ ਟੱਚ ਸਕਰੀਨ, ਐਂਪ ਬੂਫਰ ਹਰੇਕ ਚੀਜ਼ ਲੱਗੀ ਹੋਈ ਆ, ਕੋਈ ਵੀ ਤੁਹਾਨੂੰ ਪੈਸਾ ਖਰਚਣ ਦੀ ਲੋੜ ਨਹੀਂ, ਹਰੇਕ ਚੀਜ਼ ਗੱਡੀ ਦੇ ਵਿੱਚ ਲੱਗੀ ਹੋਈ ਹੈ ਜੀ। ਬਾਕੀ ਜੇ ਗੱਲ ਕਰੀਏ ਆਪਾਂ ਰੇਟ ਦੀ, ਰੇਟ ਦੀ ਵੀਰ ਜੀ ਡਿਮਾਂਡ ਰੱਖੀ ਹੈ ਜਿਹੜੀ ਕਸਟਮਰ ਨੇ 3 ਲੱਖ ਰੁਪਏ ਦੀ ਡਿਮਾਂਡ ਰੱਖੀ ਆ, 3 ਲੱਖ ਦੀ ਡਿਮਾਂਡ ਕਰਦੇ ਆ। ਬਾਕੀ ਮੌਕੇ 'ਤੇ ਹੋ ਜਾਊਗਾ ਜੀ, 2.80 ਦੀ ਹੋ ਜੇ, 90 ਦੀ ਹੋ ਜੇ, ਕਿਤੇ ਵੀ ਤੁਹਾਡਾ ਸੌਦਾ ਹੋ ਸਕਦਾ, ਸੌਦਾ ਆਹਮਣੇ ਸਾਹਮਣੇ ਕਰਾ ਦਿੱਤਾ ਜਾਵੇਗਾ ਜਿੱਥੇ ਵੀ ਹੋਏਗਾ।
ਤੇ ਜਿਹੜੇ ਵੀਰ ਡਾਊਨ ਪੇਮੈਂਟ ਕਰਕੇ ਲਿਜਾਣਾ ਚਾਹੁੰਦੇ ਗੱਡੀ, ਤੇ ਲੋਨ ਦੀ ਫੈਸਿਲਿਟੀ ਪੂਰੇ ਪੰਜਾਬ ਦੇ ਵਿੱਚ ਅਵੇਲੇਬਲ ਹੈਗੀ ਆ। ਪੰਜਾਬ ਦੇ ਪ੍ਰੂਫ ਹੋਣੇ ਚਾਹੀਦੇ ਤੁਹਾਡੇ ਕੋਲ ਤੇ ਲੋਨ ਹੋ ਜਾਊਗਾ। ਜਿਹੜਾ ਮਰਜ਼ੀ ਏਰੀਆ ਹੋਵੇ ਤੁਹਾਡਾ, ਕੋਈ ਚੱਕਰ ਨਹੀਂ, ਲੋਨ ਅਸੀਂ ਕਰਾ ਕੇ ਦੇਵਾਂਗੇ। ਤੇ ਜਿਹੜੇ ਲੋਨ ਕਰਾਉਣਾ ਚਾਹੁੰਦੇ ਆ, ਉਹ ਸਿਰਫ 50-60 ਹਜ਼ਾਰ ਰੁਪਈਆ ਦਾ ਇੰਤਜ਼ਾਮ ਕਰ ਲੈਣ ਤੇ ਲੋਨ ਬਾਕੀ ਹੋ ਜਾਊਗਾ ਉਹਨਾਂ ਦਾ। ਇੰਨੀ ਕੁ ਡਾਊਨ ਪੇਮੈਂਟ ਦੀ ਲੋੜ ਪਊਗੀ ਉਹਨਾਂ ਨੂੰ। ਤੇ ਅਲਾਏ ਵੀਲ ਵੇਖੋ ਜੀ, ਵਧੀਆ ਟਾਇਰ ਤੇ ਵਧੀਆ ਅਲਾਏ ਵੀਲ ਲੱਗੇ ਹੋਏ ਆ। ਇੰਟੀਰੀਅਰ ਦੀਆਂ ਫੋਟੋਆਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਅੰਦਰ ਟੱਚ ਸਕਰੀਨ YouTube ਵਾਲੀ ਲੱਗੀ ਹੋਈ, ਐਂਡਰੋਇਡ ਸਿਸਟਮ ਜਿਹੜਾ ਅੱਜ ਕੱਲ੍ਹ ਚੱਲਦਾ ਵਾ, ਉਹ ਸਾਰਾ ਕੁਝ ਲੱਗਾ ਹੋਇਆ ਗੱਡੀ ਦੇ ਵਿੱਚ। ਦੇਖ ਲਓ ਜੀ, ਇੰਟੀਰੀਅਰ ਵੀ ਸੀਟ ਕਵਰ ਤੋਂ ਲੈ ਕੇ ਮੈਟ ਮੂਟ ਹਰੇਕ ਚੀਜ਼ ਵਧੀਆ ਲੱਗੀ ਹੋਈ ਹੈ। ਟੱਚ ਸਕਰੀਨ, ਲੱਖ ਕਿਲੋਮੀਟਰ ਚੱਲੀ ਹੋਈ ਹੈ ਗੱਡੀ। ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਜੀ, ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।